ਰਵਿੰਦਰ ਹੁਣ ਟਰੈਕਟਰ ਤੋਂ ਉਤਰ ਗਿਆ। ਉਹ ਰਵਿੰਦਰ, ਉਹ ਰਵਿੰਦਰ, ਲੈ ਵੇਖ ਤੇਰਾ ਹਾਸਾ ਕੱਲ ਹੀ ਨਿਕਲਦਾ ਹੈ। ਤੇ ਉਹ ਬੱਬੂ ਆ ਪੀਲਾ ਪੀਲਾ ਕਰਤਾ ਇਹ ਕੰਮ ਮਾਮਾ, ਕੁੜਤਾ ਮੇਰਾ ਪੀਲਾ ਕਰ ਦੇਣਾ ਇਹਨੂੰ ਲੱਗਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਦਿਨ, ਨਵੇਂ Vlog ਤੇ ਨਵੇਂ ਸਫ਼ਰ ਤੇ। ਤੇ ਅੱਜ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅ- ਅੱਜ ਆਪਣੇ ਪਿੰਡ ਵਡਾਲਾ ਗ੍ਰੰਥੀਆਂ ਇੱਥੇ ਨਿਕਲਣ ਜਾ ਰਿਹਾ ਆ nagar Kirtan ਸਾਹਿਬ ਨਿਕਲਣ ਜਾ ਰਿਹਾ ਆ। ਤੇ ਚਲੋ ਆਪਾਂ ਚੱਲਦੇ ਹਾਂ ਤੇ ਪੂਰੇ ਪਿੰਡ ਦਾ ਚੱਕਰ ਕੱਟ ਕੇ ਫਿਰ ਆਪਾਂ ਜਾਵਾਂਗੇ ਗੁਰਦੁਆਰਾ ਫਲਾਹੀ ਸਾਹਿਬ, ਉੱਥੋਂ ਫਿਰ ਵਾਪਸ ਆਵਾਂਗੇ। ਚੈਨਲ ਤੇ ਨਵੇਂ ਜੀ ਵੀਡੀਓ ਨੂੰ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਚੱਲਦੇ ਹਾਂ। ਇੱਧਰ ਅਗਮ ਵੀ ਪੂਰਾ ਤਿਆਰ ਹੋ ਗਿਆ ਆ ਤੇ ਅਗਮ ਨੇ ਨੀਲੀ ਕੇਸਕੀ ਤੇ ਨਾਲ ਕਮਰ ਕੱਸਾ ਥੱਲੇ ਬੰਨ੍ਹ ਲਿਆ ਪੂਰਾ ਟੈਟ। ਜਸ਼ਨ ਵੀ ਪੂਰਾ ਤਿਆਰ ਹੋ ਗਿਆ। ਜਸ਼ਨ ਨੇ ਅੱਜ ਲਾਲ ਪੱਗ ਬੰਨੀ ਆ ਤੇ ਨਾਲ ਮਾੜੀ ਮਾੜੀ ਚੈੱਕ ਜੀ ਕਮੀਜ਼ ਆ ਜਿਹੜੀ ਲਾਲ ਹੀ ਆ ਵਿੱਚੋਂ। ਤੇ ਜਸ਼ਨ ਪੂਰਾ ਤਿਆਰ। ਹੋਰ ਜਸ਼ਨ ਕਿੱਦਾਂ?
ਵਧੀਆ ਭਾਜੀ।
ਵਧੀਆ? ਕਿੱਦਾਂ ਲੱਗਣ ਡਿਆ? ਨਜ਼ਾਰਾ ਆਉਣ ਡਿਆ?
ਹਾਂਜੀ ਪੂਰਾ।
ਚਲੋ ਚੱਲਦੇ ਆਂ ਫਿਰ। ਇੱਧਰ ਆਪਣੇ ਬੰਦੇ ਵੀ ਪੂਰੇ ਤਿਆਰ ਆ, ਪੂਰਾ ਪੈ ਗਿਆ ਕਿ ਸਮਝੋ। ਪਾਲਕੀ ਸਾਹਿਬ ਵੀ ਪੂਰੀ ਤਿਆਰ ਆ, ਪਰ ਨਾ ਹਜੇ ਆਪਾਂ ਮਹਾਰਾਜ ਦਾ ਸਰੂਪ ਉੱਤੋਂ ਲੈ ਕੇ ਆਉਣਾ, ਉਹਦਾ ਪ੍ਰਸ਼ਾਦ ਵੀ ਰੱਖਤਾ ਆ। ਬਾਕੀ ਪੂਰਾ ਆਹ ਰਾਤੀ ਆਪਾਂ ਸਜਾਵਟ ਕੀਤੀ, ਮੈਂ ਜਸ਼ਨ ਤੇ ਬਾਕੀ ਰਾਏ ਹੋਣੀ ਸਾਰਿਆਂ ਨੇ ਰਲ ਕੇ, ਤੇ ਬਹੁਤ ਵਧੀਆ ਲੱਗਣ ਡਿਆ ਆ। ਬਾਕੀ ਹੁਣ ਇੱਧਰ ਲਾਈਵ ਵਾਲੇ ਪੂਰੇ ਤਿਆਰ ਹੋਏ ਆ। ਗੁਰਦੁਆਰਾ ਸਾਹਿਬ ਆ ਗਏ ਆ ਤੇ ਆ ਆਪਾਂ ਨਾ ਨਿਸ਼ਾਨ ਸਾਹਿਬ ਸਵੇਰੇ ਚੜਾਇਆ ਨਵਾਂ, ਤੇ ਇੱਧਰ ਸਜਾਵਟ ਵੀ ਗੁਰਦੁਆਰਾ ਸਾਹਿਬ ਉੱਤੇ ਕੀਤੀ ਗਈ ਆ, ਥੱਲੇ ਵੀ ਥੋੜ੍ਹੀ ਬਹੁਤੀ ਕੀਤੀ, ਉਹ ਤੁਹਾਨੂੰ ਮੈਂ ਦੱਸਦਾ ਬਾਅਦ 'ਚ। ਆਹ ਵੇਖੋ ਨਾਲ ਨਾਲ ਇੱਥੇ ਵੀ ਫੁੱਲ ਆਏ ਆ, ਬਹੁਤ ਹੀ ਘੈਂਟ ਜਿਹਾ ਲੱਗਣ ਡਿਆ ਵਾ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਜਿੱਦਾਂ ਕਿ ਤੁਹਾਨੂੰ ਪਤਾ ਗੁਰਦੁਆਰਾ ਸਾਹਿਬ ਦੇ ਅੰਦਰ ਮੈਂ ਬਹੁਤ ਹੀ ਘੱਟ Vlog ਬਣਾਉਂਦਾ ਆ, ਤੇ ਫਿਰ ਵੀ ਮਾੜਾ ਮੋਟਾ ਵੇਖਦੇ ਆ।
ਆਸਣ ਲੋਏ ਲੋਏ ਭੰਡਾਰ ਜੋ ਕੁਝ ਪਾਇਆ ਤੂੰ ਏਕਾ ਵਾਰ, ਕਰ ਕਰ ਵੇਖੈ ਸਿਰਜਣਹਾਰ ਨਾਨਕ।
ਇੱਥੇ ਬਾਹਰੋਂ ਵੀ ਬਹੁਤ ਘੈਂਟ ਸਜਾਇਆ ਗਿਆ ਵਾ। ਤੇ ਆ ਨਾਲ ਨਾਲ ਆ ਜਿਹੜੀ ਚਾਨਣੀ ਜੀ ਜਾਣ ਡਈ ਆ, ਤੇ ਬਹੁਤ ਹੀ ਘੈਂਟ ਜਿਹਾ ਲੱਗਣ ਡਿਆ ਬਾਹਰੋਂ ਵੀ। ਤੇ ਇੱਧਰ ਪਾਲਕੀ ਸਾਹਿਬ ਆ, ਹੁਣ ਮਹਾਰਾਜ ਦਾ ਸਰੂਪ ਲਿਆਉਣਗੇ, ਫੇਰ ਆਪਾਂ ਨਾਲ ਚੱਲਦੇ ਆ। ਪਰ ਰਾਏ ਹੋਣੀ ਤੇ ਕੋਈ ਲੱਭਣ ਨਹੀਂ ਡਿਆ, ਕੀ ਪਤਾ ਕਿੱਥੇ ਆ। ਪਕੌੜੇ ਖਾਣ ਤਾਂ ਨਹੀਂ ਗਏ? ਇੱਥੇ ਤੇ ਰਾਇਆ ਵੀ ਪੂਰਾ ਤਿਆਰ ਹੋਇਆ ਵਾ। ਤੇ ਹੋਰ ਰਾਜਾ ਕਿੱਦਾਂ ਫਿਰ?
ਵਧੀਆ ਵਧੀਆ।
ਨਜ਼ਾਰੇ ਲੱਗੇ ਪਏ ਆ ਪੂਰੇ?
ਪੂਰੇ ਪੂਰੇ।
ਅੱਜ ਰਾਏ ਨੇ ਪਰਨਾ ਬੰਨਿਆ ਵਾ ਤੇ ਸੰਤਰੀ ਬਹੁਤ ਹੀ ਘੈਂਟ ਲੱਗਣ ਡਿਆ ਵਾ, ਨਾਲ ਪਾਲੀ ਪੈਂਟ ਕਮੀਜ਼ ਮੁੰਡੇ ਨੇ ਜਸ਼ਨ ਵਾਂਗੂ। ਤੇ ਆਓ ਸਾਹਮਣੇ ਜਸ਼ਨ ਵੀ ਆ ਗਿਆ ਵਾ। ਜਸ਼ਨ ਨੇ ਮੇਰੇ ਵਾਂਗੂ ਚਿੱਟਾ ਕੁੜਤਾ ਪਜਾਮਾ ਪਾਇਆ ਤੇ ਨਾਲ ਉਹਨੇ ਪਰਨਾ ਪੀਲਾ ਪੀਲਾ ਹੀ ਆ ਤੇ ਨਾਲ ਪੀਲਾ ਹੀ ਆ ਸਰੋਪਾ। ਤੇ ਅਗਮ ਤੂੰ ਗੰਨ ਵੀ ਆਂਦੇ ਲੈ ਕੇ ਆਇਆ ਵਾ? ਆਓ ਲੈ ਬੱਲਾ, ਅਗਮ ਗੰਨ ਵੀ ਲੈ ਆਇਆ ਈ ਓ। ਸਾਲ ਦੀ ਤਰ੍ਹਾਂ ਜਿੱਦਾਂ ਲੰਗਰ ਲੱਗਦਾ ਆ ਤੇ ਐਰਕੀ ਫੇਰ ਲੰਗਰ ਚੱਲ ਪਿਆ ਆ। ਤੇ ਆਓ ਵਿੱਕੀ ਹੁਣਾਂ ਲਵੇ, ਇਹ ਤੇ ਪਹਿਲਾਂ ਹੀ ਭਰਾ ਪਕੌੜਿਆਂ ਨੂੰ ਪਹਿਲਾਂ ਮੱਤ ਦੇਣ ਡੇ ਆ। ਉਹ ਵਿੱਕੀ ਤੂੰ ਪਹਿਲਾਂ ਹੀ ਆਣ ਕੇ ਡਿਆ ਮੱਤ ਦੇਣ ਹੈਂ, ਆਹ ਕੰਮ ਗਲਤ ਆ ਤੇਰਾ।
ਹਾਂ, ਚਲੋ ਹੁਣ ਆਪਾਂ ਵੀ ਮਾੜਾ ਜਿਹਾ ਛਕੀਏ ਇੱਧਰ ਆਣ ਕੇ। ਲੋਕ ਚ ਇੱਥੇ ਵੀ ਆਓ। ਓ ਆਹ ਵੇਖ, ਇਹ ਵੇਖ, ਹੌਲੀ ਹੌਲੀ ਡਿਆ। ਸਾਡੇ ਵਾਰੀ ਖਤਮ ਹੋ ਗਿਆ ਵਾ ਯਾਰ, ਇਹ ਕੰਮ ਗਲਤ ਹੋ ਗਿਆ ਵਾ। ਉਹ ਆਪਣਾ ਆਕਾਸ਼ ਵੀ ਪੂਰਾ ਤਿਆਰ ਆ, ਤਿਆਰ ਬਰ ਤਿਆਰ ਆ। ਮੁੰਡੇ ਨੇ ਫੁੱਲਾਂ ਦੀ ਸੇਵਾ ਕਰਨੀ, ਹਜੇ ਕੋਈ ਵੀ ਨਹੀਂ ਵਿੱਚ ਫੁੱਲ ਪਾਇਆ ਓਏ। ਤੇ ਆਹ ਪਿੱਛੇ ਬੈਗ ਜਿਹੜਾ, ਇਹ ਚ ਬੈਟਰੀ ਹੁੰਦੀ ਆ ਨਾ?
ਹਾਂਜੀ ਹਾਂਜੀ।
ਹੈਂ, ਅੱਛਾ, ਤੇ ਅੱਜ ਪੂਰੀ ਸੇਵਾ ਲੁੱਟੇਗਾ ਫਿਰ? ਹੈਂ, ਬਸ ਠੀਕ, ਸਹੀ ਆ, ਸਹੀ ਆ, ਇਦਾਂ ਹੀ।
ਪੂਰੀ ਪੂਰੀ ਵੀਰੇ।
ਤੇ ਆਪਣੇ ਹੀਰਾ ਭਾਜੀ ਪੂਰੇ ਤਿਆਰ ਹੋਏ ਆ। ਹੋਰ ਹੀਰੇ ਭਾ, ਪੂਰਾ ਘੈਂਟ ਲੱਗਣ ਡਿਆ ਕੰਮ। ਅੱਜ ਲਾਲ ਪੱਗ ਬੰਨੀ ਫਿਰ। ਜਸਬੀਰ ਸਿੰਘ ਲੱਗਦਾ ਨਾਲ ਆ ਇੱਥੇ। ਜਸਬੀਰ ਇੱਧਰ ਨਾਲ ਆ। ਜਸਬੀਰ ਪੂਰਾ ਐਤਕੀ ਪਾਲਕੀ ਸਾਹਿਬ ਦੇ ਨਾਲ ਹੋਵੇਗਾ। ਇੱਧਰ ਆਪਣਾ ਜੰਮਾ ਜੀ ਜੰਮਿਆ, ਨਜ਼ਾਰੇ ਲੱਗੇ ਪਏ ਆ। nagar Kirtan ਦੀ ਸ਼ੁਰੂਆਤ ਹੋ ਗਈ ਆ ਤੇ ਤੁਰ ਪਏ ਆਪਾਂ ਇੱਥੋਂ ਹੁਣ। ਹੁਣ ਅੱਡੇ ਤੋਂ ਤੁਰ ਕੇ ਆਪਾਂ ਪੂਰਾ ਪਿੰਡ ਦਾ ਸਫ਼ਰ ਕੱਢ ਕੇ ਤੇ ਫੇਰ ਆਉਣਾ, ਕਿਉਂ ਰਾਜਾ? ਤੇ ਐਰਕੀ ਨਜ਼ਾਰਾ ਪੂਰਾ ਆਉਣਾ ਫੇਰ, ਬਾਬੇ ਦੀ ਕਿਰਪਾ ਪੂਰੀ। ਤੇ ਚਲੋ ਆਹ ਸੇਵਾ ਐਰਕੀ ਕਿਹਦੇ ਕੋਲ ਵਾ?
ਇਹ ਸੇਵਾ ਸੰਗਤਾਂ ਕੋਈ ਆ।
ਹਜੇ ਤੇ ਕਿੱਕ ਹੋਣੀ ਆ ਹਨਾ। ਜੰਮੇ ਹੋਣੀ ਪੂਰੀ ਸੇਵਾ ਲੁੱਟਣ ਡਿਆ ਬੰਬ ਚਲਾਉਣ ਦੀ। ਜੰਮਾ ਪੂਰਾ ਹਲਵਾਈਆਂ ਦੀ ਸੇਵਾ ਲੁੱਟਣ ਡਿਆ, ਕਿਉਂ ਜੰਮਿਆ? ਹਲਵਾਈਆਂ ਦੀ ਪੂਰੀ ਸੇਵਾ ਤੇਰੀ ਆ। ਹਰਸ਼ ਵੀ ਇੱਥੇ ਆ ਗਿਆ ਹੁਣ, ਪਰੇ ਪਰੇ ਰਹਿਣ ਡਿਆ ਪਿਆ ਵਾ। ਤੇ ਮੈਂ ਕਿਹਾ ਚੱਲ ਕੋਈ ਨਹੀਂ, ਮਾੜਾ ਬੰਦਾ ਹੁਣ ਹੋ ਗਿਆ ਵਾ ਨਾ।
ਨਹੀਂ ਨਹੀਂ, ਪਰੇ ਕਿਉਂ ਰਹਿਣਾ ਸੀ? ਉਹ ਟ੍ਰੈਫਿਕ ਬੜੀ ਆ, ਉਹ ਸੰਗਤਾਂ ਆਉਂਦੀਆਂ, ਮੈਂ ਉਹਨਾਂ ਸਾਈਡ ਕਰਾ ਦਈਏ, ਤਾਂ ਕਰਕੇ ਡਏ ਆ।
ਹਾਂ, ਆਪਣੇ ਬੰਦੇ ਪੂਰੇ ਤਿਆਰ ਬਰ ਤਿਆਰ ਆ।
ਆਹੋ।
ਰਮਿੰਦਰ ਨਾਲ ਪਰਮਿੰਦਰ ਭਾਜੀ। ਆਓ ਹੀਰਾ ਭਾ ਵੀ, ਹੀਰੇ ਭਾ ਪੂਰੀ ਤਿਆਰੀ। ਲੈ ਵੀ ਉਹ ਬੱਬੂ ਆ ਪੀਲਾ ਪੀਲਾ ਕਰਤਾ ਇਹ ਕੰਮ ਮਾਮਾ, ਕੁੜਤਾ ਮੇਰਾ ਪੀਲਾ ਕਰ ਦੇਣਾ ਇਹਨੂੰ ਲੱਗਦਾ। ਆਏ ਹਾਏ, ਬਹੁਤੀ ਭੈੜੀ ਸਮੈਲ ਹੀ ਹੋਏ ਇਹਦੀ,
ਇਹ ਨਾ ਮੈਂ ਫੜਾਂ,
ਬਹੁਤੀ ਭੈੜੀ ਸਮੈਲ ਹੀ ਓ।
ਇਹ ਨਾ ਮੈਂ ਫੜਾਂ।
ਲੈ ਵੀ ਅਗਮ ਬਹਿ ਗਿਆ ਨਗਾਰੇ ਵਾਲੀ ਗੱਡੀ ਤੇ। ਓਏ ਹੋਏ, ਉਹੀ ਚਲਾਉਣ ਲੱਗਾ ਹੋਣਾ ਜਗਾੜ ਜਾ। ਉਹ ਲੈ ਚੱਲਿਆ ਨਹੀਂ ਉਹ ਰੋਹਿਤ। ਓ ਬੱਲੇ, ਉਹ ਸਾਰਾ ਹੀ ਮੂੰਹ ਤੇ ਪਾਤਾ ਹੀ ਉਧਰ। ਉਕਲੀ ਹਾਲ। ਚਲੋ ਚਲੋ ਕੋਈ ਨਹੀਂ, ਬੜੇ ਰੰਗ ਬਦਲੇ ਹੀ ਹੋਏ ਇਹਨਾਂ। ਓਏ ਇਹਦੀ ਸਮੈਲ ਨਹੀਂ ਚੰਗੀ ਓਏ, ਐਵੇਂ ਨਾ ਚਲਾਈ ਜਾਓ। ਪਿੱਛੇ ਵੇਖ ਕੀ ਹਾਲ ਬਣ ਡਿਆ ਉਹਨਾਂ ਦਾ।
ਇਹ ਲੰਗਰ ਪਾਣੀ ਦਾ ਪੂਰਾ ਪ੍ਰਬੰਧ ਕੀਤਾ ਗਿਆ ਆ। ਜਸ਼ਨ ਰਾਇਆ, ਉਹ ਵੀ ਜਸ਼ਨ, ਬੱਬੂ ਸਾਰੇ ਡਏ ਆ ਲੰਗਰ ਛਕਣ। ਤੇ ਉਹ ਸਾਹਮਣੇ ਗੱਤਕਾ ਖੇਡਿਆ ਜਾਣ ਡਿਆ ਆ, ਤਾਂ ਬਹੁਤ ਹੀ ਘੈਂਟ ਜਿਹਾ ਲੱਗਣ ਡਿਆ। ਉਹ ਤੁਹਾਨੂੰ ਵਿਖਾਉਂਦੇ ਅੱਗੇ ਜਾ ਕੇ ਗੱਤਕੇ ਦਾ ਪੂਰਾ ਪ੍ਰਬੰਧ। ਉਹ ਨਿਆਣਾ ਹੁਣ ਗੋਲਾ ਘੁਮਾਉਣ ਲੱਗਾ, ਭਾਵੇਂ ਬਾਬਾ ਵੇਖੀ ਉਹ ਧਿਆਨ ਨਾਲ। ਰਾਏ ਓਏ, ਆਪਣੇ ਪਿੰਡ ਦੇ ਚੱਲ ਮੈਂ ਮੰਨਿਆ ਵੀ ਨਿਆਣੇ ਨਿਆਣੇ ਬੰਬ ਚਲਾਉਣ ਡੇ ਆ, ਹੈਂ, ਹੋਰ ਚਲਾਉਣ ਡੇ ਆ, ਆਉਦੀ ਨਹੀਂ ਮੈਨੂੰ ਸਮਝ ਲੱਗੀ।
ਹਾਂ,
ਸਿਆਣੇ
ਹੈ ਤੇ ਉਹ ਵੀ ਪਿੰਡ ਦਾ ਆ, ਸਿਆਣਾ
ਹੈ ਤੇ ਸਿਆਣੇ ਆ, ਹੈਂ। ਅੱਗੇ ਕਿੰਨੇ ਜਾਣੇ ਖਲੋਤੇ, ਸਾਰਿਆਂ ਦੇ ਹੱਥਾਂ 'ਚ ਚਲਾਤਾ। ਮਾਮਾ ਮਾਮਾ ਪਟਾਸ ਫੜੀ ਹੱਥ 'ਚ, ਵੇਖ ਤੇ ਸਹੀ। ਇਹ ਤੇ ਤਗੜਾ ਗੈਂਗਸਟਰ ਵਾਲਾ ਕੰਮ ਹੀ ਉਹ ਹੈ ਰਾਜਿਆ।
ਆਰਡਰ ਨਾ ਲੈ ਆਈ।
ਸਾਰੇ ਜਾਣੇ ਖਲੋਤੇ ਤੇ ਉੱਥੇ ਵੀ ਨਾਲੇ ਚਲਾਤਾ।
ਆਹੋ।
ਆ ਆ ਗਈ ਆ ਕੀਰਤਨ ਵਾਲੀ ਟਰਾਲੀ ਤੇ ਇੱਥੇ ਕੀਰਤਨ ਚੱਲਣ ਡਿਆ, ਸ਼ਬਦ ਚੱਲਣ ਡੇ ਆ, ਚੰਗੇ ਨਜ਼ਾਰੇ ਆ ਨਾ, ਪੂਰਾ ਐਂ ਆਨੰਦ ਵੱਜਾ ਪਿਆ ਇੱਥੇ। ਤੇ ਲਾਈਵ ਵਾਲੀ ਵੀ ਇਹੀ ਆ। ਚਲੋ ਸੰਗਤ ਤੇ ਕਾਫੀ ਆਈ ਆਪਣੀ, ਉਹ ਤੇਰਾ ਭਲਾ ਹੋ ਜੇ ਓਏ, ਸੰਗਤ ਤੇ ਕਾਫੀ ਆਈ ਆ। ਹੁਣ ਚੱਲਦੇ ਆਪਾਂ ਵੀ ਮਾੜਾ ਜਿਹਾ ਪਹਿਲਾਂ ਆਂਦੇ ਪਿੱਛੋਂ ਵਿਖਾਈ ਆ, ਮੁੰਡਿਆਂ ਦੇ ਬਾਹਰੋਂ ਫੋਨ ਆਉਣ ਡੇ ਆ, ਫੇਰ ਅੱਗੇ ਵੀ ਚੱਲਦੇ ਆ। ਇੱਥੇ ਲੱਗਾ ਰੋਹ ਦਾ ਲੰਗਰ ਤੇ ਪੂਰਾ ਐ ਨਜ਼ਾਰਿਆਂ 'ਚ ਹੁਣ ਰੋਹ ਛਕਦੇ ਆ। ਪੂਰੀ ਆਪਣੀ ਟੀਮ ਆਉਂਦੀ ਆ। ਆ ਜੰਮਿਆ ਰੋਹ ਤੇ ਪੂਰਾ ਹੱਲਾ ਬੋਲਣ ਡਿਆ ਵਾ। ਹੋਰ ਮੁੰਡਿਆ ਰੋਹ ਨਹੀਂ ਪੀਣ ਡਿਆ? ਪੀ ਲਈ ਆ? ਇੱਧਰ ਵੇਖ ਤਾਂ ਸਹੀ।
ਕਾਲਾ ਨੂੰ ਲੈ ਕੇ ਆ ਜਾ ਘਰੋਂ।
ਓ ਯੋ ਕਾਲਾ ਨੂੰ, ਕਾਲਾ ਨੂੰ ਲੈ ਕੇ ਆਂਦਾ ਐ ਮੁੱਛਾਂ ਵੇ ਮਾਮਾ ਮੈਨੂੰ ਤੇ ਜਸ਼ਨ ਮੁੱਛਾਂ ਨੂੰ ਵੱਟ ਦੇ ਤੂੰ ਵੀ। ਓਏ ਉਹਦੀਆਂ ਨੂੰ ਭਰਾ ਤੇਰੇ ਤੇ ਆਈਆਂ ਨਹੀਂ ਆ। ਹੁਣ ਚੱਲ ਪਈ ਆ ਖੀਰ ਤੇ ਰਾਇਆ ਪੂਰਾ ਡਿਆ ਜੋਰਾਂ ਨਾਲ ਖੀਰ।
ਹਾਂਜੀ, ਸੇਬ ਵੀ ਆ ਗਏ ਆ।
ਹੈਂ, ਸੇਬ ਹੀ ਆ ਗਿਆ। ਆਓ ਲੈ ਬੱਬੂ ਸੇਬ ਲੈ ਆਇਆ ਈ।
ਯਾਰ ਤੂੰ ਮਿੰਟ
ਹੈਂ, ਲੈ ਸੈਂਟ ਪਾਉਣਾ ਵਾ, ਸੈਂਟ ਹੋਰ ਨਾ ਕਿਸੇ ਨੂੰ ਫੜਾਈ ਫਿਰ।
ਕਿੰਨੂੰ ਦੇਣਾ ਆਂਦਾ?
ਹਾਂ ਆਹ ਹੀ ਕੰਮ ਸਟੈਂਡ ਤੇ ਪੂਰਾ ਰਾਤ ਆਈ। ਇੱਥੇ ਲੱਗੇ ਸੀ ਚਾਹ ਦੇ ਲੰਗਰ, ਆਪਣੇ ਗੁਰਦੁਆਰਾ ਸਾਹਿਬ ਚਾਹ ਦੇ ਲੰਗਰ ਲੱਗੇ ਆ। ਤੇ ਇੱਧਰ ਵੀਰ ਹੋਣਾ ਵੀ ਚਾਹ ਫੜ ਲਈ ਆ, ਰਾਏ ਨੇ ਵੀ ਚਾਹ ਲੈ ਲਈ ਪੂਰੀ ਮਸਤ। ਤੇ ਸਾਹਮਣੇ ਗੱਤਕੇ ਚੱਲਣ ਡਿਆ ਵਾ, ਗੱਤਕਾ ਵੇਖਦੇ ਆ। ਹੁਣ ਆਪਾਂ ਆ ਗਏ ਆ ਫਾਈਨਲ ਸਟੇਜ ਤੇ, ਮਤਲਬ ਵੀ ਹੁਣ ਆਪਾਂ ਇੱਥੋਂ ਨਿਕਲ ਕੇ ਤੇ ਸਿੱਧੇ ਆਪਾਂ ਹੁਣ ਚੱਲ ਜਾਣਾ ਵਾ ਆਪਣੇ ਗੁਰਦੁਆਰਾ ਫਲਾਈ ਸਾਹਿਬ। ਮੇਨ ਰੋਡ ਤੇ ਚੜ੍ਹਨ ਲੱਗੇ ਆ। ਉਹ ਪਾਲਕੀ ਸਾਹਿਬ ਹਜੇ ਪਿੱਛੇ ਹੀ ਆ, ਬਾਕੀ ਗੱਤਕਾ ਵਾਲੇ ਜ਼ਿਆਦਾ ਡੇ ਆ, ਗੱਤਕਾ ਜ਼ਿਆਦਾ ਖੇਡਣ ਡੇ ਆ। ਤੇ ਆ ਆਪਣੇ ਪਾਠੀ ਸਾਹਿਬ ਇੱਥੋਂ ਦੇ, ਇਹ ਪਾਠ ਕਰਦੇ ਆ ਆਪਣੇ ਗੁਰਦੁਆਰਾ ਸਾਹਿਬ, ਡਿਊਟੀਆਂ ਲਾਉਂਦੇ ਆ ਜਿਹਨੂੰ ਕਹਿੰਦੇ।
ਤੇ ਆਪਣੇ ਬੰਦੇ ਹੁਣ ਰਾਏ ਹੋਣੀ ਲੱਭਣ ਡੇ, ਉਹ ਸ਼ਾਇਦ ਅੱਗੇ ਚੱਲ ਗਏ ਆ। ਵੈਸੇ ਦੁੱਧ ਦੱਧ ਲੈਣ ਗਏ ਸੀ ਇਹ ਪਿੱਛੇ। ਚਲੋ ਵੇਖਦੇ ਆ ਕਿੱਥੇ ਕੁ। ਇੱਧਰੋਂ ਵੇਖੋ, ਆ ਆਪਣਾ ਪਿੰਡ, ਮਤਲਬ ਵੀ ਜਿਹਨੂੰ ਕਹਿੰਦੇ ਨੇ ਕਿੰਨਾ ਉੱਚਾ ਆ, ਤੁਸੀਂ ਹਿਸਾਬ ਲਾ ਕੇ ਵੇਖ ਲਓ। ਇੱਥੇ ਆਪਾਂ ਖਲੋਤੇ ਆ, ਉਹ ਥੱਲੇ ਕਿੰਨੀ ਦੂਰ ਪੈਲੀ ਆ।
ਬੱਲੇ ਅਰਸ਼।
ਬੱਲੇ ਆ ਹਨਾ। ਇੱਧਰ ਤੇ ਬੰਬ ਬੰਬ ਚੱਲਣ ਡੇ ਆ। ਉਹ ਹਲਵਾਈ ਚਲਾਉਣ ਡਿਆ ਹੱਥ 'ਚ ਫੜ ਕੇ।
ਹੱਥ 'ਚ ਫੜ ਕੇ। ਇਹ ਕੰਮ ਰਿਸਕੀ ਆ।
ਰਿਸਕੀ, ਪੂਰਾ ਪੂਰਾ ਰਿਸਕੀ ਆ ਕਿ ਜੇ ਹੱਥ ਵਿੱਚ ਚੱਲ ਗਈ। ਆਓ ਹੀ ਲੱਗਾ ਹੀ ਐ ਚੱਲੀ ਨਹੀਂ ਹੋਵੇ, ਪੂਸੀ ਨਿਕਲੀ ਆ। ਹੁਣ ਰੋਡ ਤੇ ਆ ਚੱਲੇ ਆ, ਸਾਹਮਣੇ ਉਹ ਮੇਨ ਰੋਡ ਆ ਆਪਣਾ ਤੇ ਇੱਥੇ ਆਪਣੇ ਬੰਦੇ ਖਲੋਤੇ ਆ। ਇਧਰੋਂ ਉਹ ਆ ਗਏ ਆ ਤੇ ਬਸ ਆ ਗਈਆਂ ਸੰਗਤਾਂ ਤੇ ਚਲੋ ਚੱਲਦੇ ਆ, ਸਾਹਮਣੇ ਮੇਨ ਰੋਡ ਤੇ ਆ ਚੱਲੇ। ਫਾਈਨਲੀ ਵੀ ਮਿੱਤਰੋ ਹੁਣ ਆ ਗਏ ਆ ਮੇਨ ਰੋਡ ਤੇ ਤੇ ਹੁਣ ਇੱਥੋਂ ਚੱਲਦੇ ਆ ਆਪਾਂ ਸਿੱਧਾ ਫਲਾਹੀ ਸਾਹਿਬ ਨੂੰ। ਮੇਨ ਰੋਡ ਤੇ ਆ ਗਏ ਆ ਤੇ ਇੱਥੇ ਤੇ ਹਲਵਾਈਆਂ ਚੰਗੀਆਂ ਚਲਾਉਣ ਡੇ ਆ ਇਹਦੇ ਬੰਦੇ ਆਪਣੇ। ਆਓ ਸਾਹਮਣੇ ਗੱਤਕੇ ਦਾ ਪੂਰਾ ਯੋਗਦਾਨ ਦਿੱਤਾ ਜਾਣ ਡਿਆ ਵਾ। ਤੇ ਹੁਣ ਸਿੱਧਾ ਹੀ ਆਪਾਂ ਫਲਾਹੀ ਸਾਹਿਬ ਜਾਣਾ ਆ, ਹੋਰ ਕਿਤੇ ਨਹੀਂ। ਹੁਣ ਰਾਹ 'ਚ ਆਪਾਂ ਖਲੋਣਾ, ਜਿੱਦਾਂ ਅੱਗੇ ਮਤਲਬ ਖਲੋ ਕੇ ਜਾਣ ਡੇ ਆ, ਹੁਣ ਸਿੱਧਾ ਫਲਾਹੀ ਸਾਹਿਬ ਜਾਵਾਂਗੇ। ਬਾਅਦ 'ਚ ਫਿਰ ਫਲਾਹੀ ਸਾਹਿਬੋਂ ਆਉਂਦੀ ਯਾਰ ਤੇਜ਼ ਤੇਜ਼ ਹੀ ਆਉਣਾ ਵਾ। ਹੁਣ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਆਪਾਂ ਇੱਥੇ ਡਏ ਆ, ਰੱਸੇ ਦੀ ਸੇਵਾ ਕਰਨ ਡੇ ਆ। ਆਹ ਇੱਥੇ ਰੱਸਾ ਜਿਹੜਾ ਵਾ, ਇਹਦੀ ਆਪਾਂ ਸੇਵਾ ਕਰਨ ਡੇ ਆ ਵੀ ਇੱਥੇ ਖਲੋ ਕੇ ਤੇ ਮਤਲਬ ਵੀ ਸੰਗਤ ਇੱਧਰ ਨਾ ਕਿਤੇ ਬਾਹਰ ਨੂੰ ਆਉਂਦੀ ਆ ਤੇ ਆਹ ਜਿਹੜੇ ਗੱਡੀਆਂ ਕਾਰਾਂ ਜੋ ਵੀ ਨਿਕਲਣ ਡੀਆਂ ਵਾ, ਇਹਨਾਂ ਨੂੰ ਆਪਾਂ ਸਹੀ ਤਰ੍ਹਾਂ ਮਤਲਬ ਵੀ ਸਾਈਡ ਸਾਈਡ ਤੇ ਰੱਖੀਏ। ਇੱਥੇ ਲੱਗਾ ਹੈ ਬ੍ਰੈਡ ਪਕੌੜਿਆਂ ਦਾ ਲੰਗਰ, ਉਹ ਨਾਲੇ ਚਾਹ ਵੀ ਸੀ ਤੇ ਆਪਣਾ ਆਕਾਸ਼ ਇੱਥੇ ਡਿਆ ਬਾਕੀ ਹੋਰ ਸੇਵਾ ਕਰਨ। ਆਪਾਂ ਡੇ ਆ ਚਾਹ ਪਕੌੜੇ ਬ੍ਰੈਡ। ਰਾਜਾ ਬ੍ਰੈਡ ਨਹੀਂ ਖਾਣ ਡਿਆ? ਉਹ ਵੇ ਹੱਥ 'ਚ ਫੜ ਕੇ ਰੱਖਿਆ ਹੈਂ।
ਲੱਗਾ ਖਾਣ।
ਟੈਟ ਹੋਇਆ ਕੰਮ?
ਨਾ ਨਾ, ਕੰਮ ਨਹੀਂ ਟਾਇਟ ਹੋਇਆ।
ਮੱਥਾ ਟੇਕਣ ਦੇ ਯਾਰ, ਇੱਧਰੋਂ ਆਪਾਂ ਚੱਲੀਏ, ਅਸੀਂ ਤੇ ਵਿਹਲੇ ਬੰਦੇ। ਉਹ ਵੇ ਜੰਮੇ ਵੱਲ ਜੰਮਾ ਵੇ ਸੁੱਕਾ ਸੁੱਕਾ ਹੀ ਬ੍ਰੈਡ ਖਾਣ ਡਿਆ, ਕੋਈ ਚਾਹ ਨਹੀਂ ਨਾ ਹੋਰ। ਹੁਣ ਆਪਾਂ ਆ ਗਏ ਆ ਫਲਾਹੀ ਸਾਹਿਬ ਵਾਲੇ ਜਿਹੜਾ ਫਾਈਨਲ ਰੋਡ ਤੇ ਆ ਗਏ ਆ। ਇੱਥੋਂ ਹੁਣ ਆਪਾਂ ਸਿੱਧਾ ਜਾਣਾ ਆ ਗੁਰਦੁਆਰਾ ਸਾਹਿਬ ਅੰਦਰ ਤੇ ਫਲਾਹੀ ਸਾਹਿਬ ਆਪਾਂ ਬਸ ਚੱਲ ਚੱਲੇ ਆ। ਇਹ ਲਾਸਟ ਹੀ ਆਪਣਾ ਜਿਹੜਾ ਐ ਨੂੰ ਮੋੜ ਮੁੜ ਕੇ ਤੇ ਸਿੱਧਾ ਆਪਾਂ ਚੱਲੇ ਆ। ਆ ਸੰਗਤ ਇੱਥੇ ਰਾਇਆ ਡਿਆ ਪੂਰੀ ਸੇਵਾ ਨਿਭਾਉਣ, ਫਿਰ ਆਪਾਂ ਵੀ ਚੱਲੇ ਆ ਨਾਲ ਹੀ। ਹੁਣ ਆ ਗਏ ਆ ਆਪਾਂ ਗੁਰਦੁਆਰਾ ਫਲਾਹੀ ਸਾਹਿਬ ਤੇ ਹੁਣ ਇੱਥੇ ਆਪਾਂ ਇੱਥੇ ਪਹਿਲਾਂ ਮੱਥਾ ਟੇਕਦੇ ਆ, ਮੱਥਾ ਟੇਕਦੇ ਆ, ਫਿਰ ਆਪਾਂ ਲੰਗਰ ਛਕਣ ਜਾਂਦੇ ਆ। ਲੰਗਰ ਵੀ ਛਕਣਾ ਵਾ, ਚਾਹ ਵੀ ਪੀਣੀ ਆ। ਚਾਹ ਭਾਵੇਂ ਰਾਹ 'ਚ ਜਿਹੜੀ ਮਰਜ਼ੀ ਪੀਤੀ ਹੋਏ, ਪਰ ਜਿਹੜੀ ਫਲਾਹੀ ਸਾਹਿਬ ਦੀ ਉਹ ਫਲਾਹੀ ਸਾਹਿਬ ਦੀ ਆ। ਤੇ ਇੱਥੇ ਹੁਣ ਆਪਾਂ ਪਹਿਲਾਂ ਮੱਥਾ ਟੇਕੀਏ। ਲੈ ਹਰਸ਼ ਵੇ ਉਧਰ ਚੌੜਾ ਹੋ ਗਿਆ ਮੁੰਡਿਆ। ਹਰਸ਼ ਲਾ ਦੇ ਹੁਣ, ਲਾ ਦੇ।
ਜੈਕਾਰੇ ਬੁਲਾਵੇ ਨਿਹਾਲ ਹੋ ਜਾਵੇ।
ਤੁਹਾਡੀ ਆਵਾਜ਼ ਕਿਉਂ ਬਹਿ ਗਈ?
ਜੈਕਾਰੇ ਬੁਲਾਵੇ ਮਾਈਕ ਤੇ ਲੱਗ ਆਏ ਨੇ ਨਾ ਆਪਾਂ।
ਮਾਈਕ ਤੇ ਪੂਰੀ ਲਾਗੇ ਆਓ। ਰੋਹਿਤ ਆਂਦਾ ਮੈਨੂੰ ਨਹੀਂ Vlog 'ਚ ਲਿਆਂਦਾ। ਉਹ ਪਰੇ ਹੋ ਜਾ ਹੁਣ। ਆਹੋ ਹੈਂ ਆਹੋ।
ਉਹ ਵਾਲਾ ਨਹੀਂ ਮੰਗਾਇਆ, ਸ਼ੁਕਰ ਹੈ ਕੜੀ ਵਾਲਾ ਖੱਟਾ।
ਆਪਾਂ ਸੋਚਿਆ ਵੀ ਸਭ ਤੋਂ ਪਹਿਲਾਂ ਮੱਥਾ ਟੇਕ ਆਈਏ। ਚਲੋ ਚੱਲਦੇ ਆਂ, ਮੱਥਾ ਟੇਕਦੇ ਆਂ, ਅੰਦਰ ਚੱਲਦੇ ਆਂ। ਆਪਣੇ ਨਾਲ ਆ ਮੀਤ, ਇੱਥੇ ਜਸ਼ਨ ਤੇ ਨਾਲ ਪਾਹੁਲ। ਚਲੋ ਆਜੋ ਚੱਲੀਏ ਅੰਦਰ। ਇਹ ਤਾਂ ਇੱਥੇ ਬੈਠੇ ਆ ਵੀ ਬੰਦਾ ਪੁੱਛੇ ਅੰਦਰ ਬੰਦਾ ਬਹਿ ਜਾਂਦਾ ਵਾ। ਤੇ ਤੁਸੀਂ ਹਿਸਾਬ ਲਾਓ ਵੀ ਹਜੇ ਨਾ ਆਪਣਾ ਅੱਧਾ ਪਿੰਡ ਹੀ ਆਇਆ ਵਾ, ਹਜੇ ਇੰਨੇ ਸਾਰੇ ਜਾਣੇ ਨਹੀਂ ਆਏ। ਤੇ ਕਿੰਨਾ ਮੇਲਾ ਮੇਲਾ ਜਿਹਾ ਲੱਗਣ ਡਿਆ ਵਾ ਫਲਾਈ ਸਾਹਿਬ। ਤੇ ਜੇ ਤੇ ਪੂਰਾ ਪਿੰਡ ਆ ਜੇ ਜਾਂ ਲਾਗੋ ਛਾਗੋ ਹੋਰ ਪਿੰਡ ਆ ਜੇ ਨਾ, ਫੇਰ ਤੇ ਫਲਾਈ ਸਾਹਿਬ ਪੂਰਾ ਹੀ ਭਰ ਜਾਂਦਾ ਵਾ। ਹੈਂ ਚੱਲਦੇ ਆ ਲੰਗਰ ਛਕਣ, ਚਾਹ ਦਾ ਲੰਗਰ ਛਕਦੇ ਆ, ਲੰਗਰ ਛਕਦੇ ਆ, ਚਾਹ ਦਾ ਲੰਗਰ ਛਕਦੇ ਆ। ਬਾਕੀ ਆਪਣੇ ਕੋਲ ਪ੍ਰਸ਼ਾਦਾ ਪਾਣੀ ਨਹੀਂ ਛਕਿਆ ਜਾਣਾ ਕਿਉਂਕਿ ਢਿੱਡ ਥੋੜ੍ਹਾ ਜਿਹਾ ਭਰ ਗਿਆ ਆ। ਤੇ ਹੁਣ ਆਪਾਂ ਚੱਲਦੇ ਆ ਸਿੱਧਾ ਚਾਹ ਦਾ ਲੰਗਰ ਸਿਰਫ ਛਕਦੇ ਆ। ਉਹ ਪੰਜਾਂ ਪਿਆਰਿਆਂ ਨੂੰ ਉੱਥੇ ਛਕਾਉਣ ਡੇ ਆ ਤੇ ਬਾਕੀ ਵੱਡੇ ਪੰਜ ਪਿਆਰੇ ਇੱਥੇ ਆ। ਤੇ ਚਲੋ ਕੋਈ ਨਹੀਂ, ਇਹ ਹੁੰਦੇ ਆ ਪੰਜ ਪਿਆਰੇ ਜਿਹੜੇ ਆ ਨਾ, ਪੰਜ ਪਿਆਰੇ ਉਹ ਵਾ, ਤੇ ਜਿਹੜੇ ਅੱਗੇ ਪੰਜ ਹੁੰਦੇ ਆ ਨਾ ਉਹ ਪਿਆਰੇ ਨਹੀਂ ਹੁੰਦੇ, ਪੰਜ ਵੀਰ ਵੀ ਹੁੰਦੇ ਆ। ਪੰਜ ਪਿਆਰੇ ਪੰਜ ਵੀਰ। ਹਾਂ ਜਸ਼ਨ, ਆਹ ਕੰਮ ਓਕੇ ਕਰਤਾ ਵਾ ਪੂਰਾ।
ਇਹ ਫਿਰ ਕਰਨਾ ਪੈਂਦਾ, ਸ਼ਸਤਰਧਾਰੀ ਹੋਣਾ ਪੈਂਦਾ।
ਸ਼ਸਤਰਧਾਰੀ ਹੋਣਾ ਪੈਣਾ ਵਾ ਹਨਾ, ਬਿਨ ਸ਼ਸਤਰ ਕੇ ਦੇਹੂ ਨਾ ਦਿਦਾਰੇ। ਲੰਗਰ ਛਕਣ ਲੱਗੇ ਆ ਤੇ ਲੰਗਰ ਛਕ ਕੇ ਤੇ ਫਿਰ ਆਪਾਂ ਹੁਣ ਚਾਹ ਛਕ ਕੇ, ਮਤਲਬ ਲੰਗਰ ਛਕ ਕੇ ਤੇ ਫਿਰ ਆਪਾਂ ਚੱਲਦੇ ਆ। ਕੋਈ ਨਹੀਂ, ਜਦੋਂ ਮਤਲਬ ਵੀ ਹੁਣ ਆਪਾਂ ਵਾਪਸ ਜਾਣਾ, ਪਰ ਪਹਿਲਾਂ ਮੇਰੇ ਹਿਸਾਬ ਨਾਲ ਬਾਹਰ ਗੱਤਕਾ ਹੋਊਗਾ, ਗੱਤਕਾ ਆਪਾਂ ਵੇਖ ਕੇ ਫਿਰ ਹੀ ਜਾਣਾ। ਉਹ ਰਾਜਿਆ ਆਹ ਕਰਨ ਡਿਆ ਵਾ, ਉਹ ਰਾਜੇ ਵੱਲ ਵੇਖੋ, ਕੇਲਾ ਇੱਕ ਜੇਬ 'ਚ ਤੇ ਇੱਕ ਹੱਥ 'ਚ, ਜੇਬ ਉਹਦੀ ਨੱਪਦੇ ਇਦਾਂ ਕਰਕੇ।
ਅਜੇ ਮੈਨੂੰ ਆਖਣ ਡਿਆ ਸੀ ਇੱਕ ਹੋਰ ਲੈ ਲੈ।
ਓਏ।
ਹੁਣ ਆਪਣੀ ਵਾਪਸੀ ਆ ਤੇ ਚਲੋ ਚੱਲਦੇ ਆ ਹੁਣ ਘਰੇ ਵਾਪਸ ਗੁਰਦੁਆਰਾ ਸਾਹਿਬ। ਤੇ ਹਾਂਜੀ, ਆਹ ਲਓ, ਆਂਦਾ ਕੇਲੇ ਤੋਂ ਪਹਿਲਾਂ ਹੀ ਸ਼ੁਰੂਆਤ ਕਰਨੀ ਆ। ਬਹੁਤ ਵਧੀਆ। ਚਲੋ ਚੱਲਦੇ ਆ ਹੁਣ ਆਪਣੇ ਵਾਪਸ ਗੁਰਦੁਆਰਾ ਸਾਹਿਬ। ਆ ਗਏ ਆਪਾਂ ਪਿੰਡ ਆਪਣੇ ਵਾਪਸ ਤੇ ਹੁਣ ਬਸ ਗੁਰਦੁਆਰਾ ਸਾਹਿਬ ਪਹੁੰਚ ਚੱਲੇ ਆ। ਆ ਗਏ ਆ ਆਪਾਂ ਆਪਣੇ ਇੱਥੇ ਪਿੰਡ ਤੇ ਬਹੁਤ ਹੀ ਵਧੀਆ ਜਿਹਾ ਲੱਗਣ ਡਿਆ, ਬਹੁਤ ਹੀ ਨਜ਼ਾਰਾ ਆਇਆ ਅੱਜ, ਬਹੁਤ ਹੀ ਨਜ਼ਾਰਾ ਆਇਆ ਅੱਜ ਦੇ nagar Kirtan ਤੇ। ਹੁਣ ਬਸ ਚੱਲੀਏ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਉੱਥੇ ਜਾ ਕੇ ਥੋੜ੍ਹਾ ਜਿਹਾ ਗੱਤਕਾ ਖੇਡਣਾ ਇਹਨਾਂ ਨੇ। ਗੱਤਕਾ ਖੇਡਣ ਤੋਂ ਬਾਅਦ ਫਿਰ ਐਂਡ ਕਰ ਦਿੰਦੇ ਆ Vlog ਦਾ। ਅੱਛਾ ਲੱਗੀ ਸੀ ਗੁੜ ਵਾਲੀ ਚਾਹ ਤੇ ਆਪਾਂ ਲੈ ਆਏ ਆ ਤੇ ਲਾਗੇ ਰਾਇਆ ਵੀ ਡਿਆ ਵਾ ਚਾਹ ਤੇ ਪੂਰਾ ਜ਼ੋਰ ਦੇਣ। ਤੇ ਇੱਧਰ ਆਪਾਂ ਤੇ ਬਸ ਹੁਣ ਪਹੁੰਚ ਚੱਲੇ ਆ ਆਪਣੇ ਗੁਰਦੁਆਰਾ ਸਾਹਿਬ ਸਾਹਮਣੇ। ਬਾਕੀ ਆ ਅੱਡਾ ਆਪਣਾ ਲੈ, ਮੀਤ ਨੇ ਸੇਵਾ ਫੜ ਲਈ ਓ। ਮੀਤ ਪੂਰਾ ਹੁਣ ਹੁਣ ਸੇਵਾ ਤੇ ਪੂਰਾ ਜ਼ੋਰ ਪਾਇਆ ਮੀਤ ਨੇ।
ਪੂਰਾ ਪੂਰਾ ਗੱਲ।
ਮਾਮਾ ਚਾਹ ਨਾ ਡੋਲ ਦਿਓ ਮੇਰੀ, ਹੈਲੋ ਹੈਲੋ ਕਰਦੇ। ਉਹ ਆ ਗਏ ਆ ਗੁਰਦੁਆਰਾ ਸਾਹਿਬ ਹੁਣ ਤੇ ਹੁਣ ਗੁਰਦੁਆਰਾ ਸਾਹਿਬ ਬਸ ਉੱਤੇ ਮਹਾਰਾਜ ਦਾ ਸਰੂਪ ਕਰਨਗੇ ਬਾਅਦ ਚ।
ਨਾਲ ਹੀ ਸਾਰੀਆਂ ਸੰਗਤਾਂ।
ਹਾਂ, ਨਾਲ ਹੀ ਉੱਤੇ ਜਾਣਗੀਆਂ, ਅਰਦਾਸ ਹੋਵੇਗੀ ਤੇ ਫਿਰ ਫਤਿਹ ਬੁਲਾ ਕੇ ਤੇ ਘਰੇ ਘਰੇ ਜਾਵਾਂਗੇ। ਰਾਤ ਨੂੰ ਕੀਰਤਨ ਨਾਲ ਬੰਬ ਵੀ ਚੱਲਣਗੇ, ਪੂਰਾ ਨਜ਼ਾਰਾ ਆਊਗਾ। ਦਸ ਵਜੇ ਤੱਕ ਨਵਾਂ ਬਿਜ਼ਨਸ ਖੋਲ੍ਹ ਲਿਆ। ਮਿੰਟੂ ਪਰੇ ਹੋ, ਇਹ ਟੈਂਪੋ ਤੇ ਆਪਾਂ ਜਾਣਾ ਵਾ। ਤੇ ਲਓ ਵੀ ਮਿੱਤਰੋ, ਇੱਧਰ ਨਵਾਂ ਬਿਜ਼ਨਸ ਸ਼ੁਰੂ ਹੋ ਗਿਆ ਵਾ। ਹੈਂ, ਚਲੋ ਚਲੋ ਚਲੋ। ਪਰ ਇੱਧਰ ਕੋਈ ਨਹੀਂ ਹੈ ਵੀ ਆਪਾਂ ਵੀ ਉਡਾ ਬਟਾਲੇ ਦਾ। ਹਾਂ ਬੁੱਚ ਟੋਨੀ ਨੋਨੀ ਐਂਡ ਹੋ ਗਿਆ ਵਾ, ਰਾਇਆ ਚੱਲਾ ਵਾ ਘਰੇ। ਰਾਤ ਨੂੰ ਆਉਣਾ ਸੱਚ ਹਨਾ? ਹਾਂ ਠੀਕ ਆ, ਰਾਤ ਨੂੰ ਆਵਾਂ। ਚਲੋ ਠੀਕ ਆ, ਠੀਕ ਆ, ਕੰਟੀਨਿਊ ਕਰਦੇ ਆ। ਤੇ ਆਪਣੇ ਨਾਲ ਹੁਣ ਇੱਥੇ ਆ ਜਸ਼ਨ। ਤੇ ਜਸ਼ਨ ਫਤਿਹ ਆ ਹੁਣ?
ਯੈਸ। ਫਤਿਹ ਫਤਿਹ।
ਫਤਿਹ ਨਹੀਂ ਵੀਰ, ਹਾਏ ਰਾਤ ਨੂੰ ਜਾਣਾ ਵਾ, ਤੂੰ ਫੇਰ ਉਹੀ ਕੱਚੀਆਂ ਗੱਲਾਂ ਕਰਦਾ ਵਾ।
ਹਾਂ, ਰਾਤੀ ਆਉਣਾ ਵਾ। ਆਹੋ ਭਰਾ।
ਆਹ ਵੇਖੋ ਆਪਣੇ ਕੋਲ ਸਪਰੇਅ ਆ। ਇਹ ਨਾ ਬੋਤਲ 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 ਘੈਂਟ ਲੱਗੀ ਸੀ ਤਾਂ ਮੈਂ ਘਰੇ ਖੜਨ ਲੱਗਾ ਯਾਰ।
ਇਹ ਅਰਸ਼ ਨੇ ਅਰਸ਼ ਨੇ ਅੱਧੀ ਗੈਪ ਕਰ ਲਈ, ਗੈਪ ਕਰ ਲਈ ਕਈ ਅਰਸ਼ ਨੂੰ।
ਆਹੋ, ਹੁਣ ਪੈ ਗਈ ਆ ਰਾਤ ਤੇ ਚਲੋ ਚੱਲਦੇ ਆ ਗੁਰਦੁਆਰਾ ਸਾਹਿਬ। ਮੈਂ ਪੱਗ ਤੋਂ ਹੁਣ ਪਰਨਾ ਬੰਨ੍ਹ ਲਿਆ ਆ ਤੇ ਆਜੋ ਚੱਲਦੇ ਆ ਗੁਰਦੁਆਰਾ ਸਾਹਿਬ ਤੇ ਵੇਖਦੇ ਆ ਗੁਰਦੁਆਰਾ ਸਾਹਿਬ ਕਿੱਦਾਂ ਚੱਲਣ ਡਿਆ ਵਾ ਪ੍ਰਬੰਧ। ਅੱਜ ਗੁਰਦੁਆਰਾ ਸਾਹਿਬ ਲਾਈਟਨਿੰਗ ਬਹੁਤ ਹੀ ਘੈਂਟ ਹੋਈ ਆ ਤਾਂ ਬਹੁਤ ਹੀ ਸ਼ਾਨਦਾਰ ਜਿਹਾ ਲੱਗਣ ਡਿਆ ਆ। ਹੁਣ ਆਪਾਂ ਚੱਲਦੇ ਆ ਥੱਲੇ, ਆਪਣੇ ਬੰਦੇ ਆਂਦੇ ਥੱਲੇ ਆ, ਚਲੋ ਚੱਲਦੇ ਆ ਥੱਲੇ। ਆਓ ਆਪਣਾ ਹੀਰਾ ਭਾ।
ਸਿਆਲ ਦਾ ਸਭ ਤੋਂ ਚੰਗਾ ਕੰਮ ਆ ਅੱਗ ਸੇਕਣੀ, ਤੇ ਬਹੁਤ ਹੀ ਨਜ਼ਾਰਾ ਆਉਣ ਡਿਆ ਵਾ ਅੱਗ ਸੇਕਣ ਦਾ। ਇੱਥੇ ਆ ਸੋਲਰ ਸਿਸਟਮ ਵਾਲਾ ਉਹ ਜਿਹੜੀ ਲਾਈਟ ਲੱਗੀ ਆ ਇੱਥੇ, ਬਹੁਤ ਹੀ ਘੈਂਟ ਲੱਗਣ ਡਈ ਆ। ਤੇ ਇੱਥੇ ਅੰਕਲ ਅੱਗ ਬਾਲਣ ਡੇ ਆ ਪੂਰੇ ਤਰੀਕੇ ਨਾਲ। ਗੁਰੂ ਜੀ ਇੱਥੇ ਸੇਵਾ ਲੁੱਟਣ ਡੇ ਅੱਗ ਬਾਲਣ ਦੀ। ਹੈਂ ਗੁਰੂ ਜੀ, ਅੱਜ ਨਜ਼ਾਰਾ ਆਇਆ ਤੁਹਾਨੂੰ?
ਕੀ ਆ, ਬਾਬਾ ਜੀ ਦੇ ਆਪਣੇ ਅੱਜ ਜਨਮ ਦਿਹਾੜਾ ਵਾ ਜੀ।
ਹਾਂਜੀ ਹਾਂਜੀ।
ਤੇ ਆਪਣੇ ਸਿੰਘ ਸਾਹਿਬ ਸਾਡੇ ਗਲੀ ਦੇ ਬੱਚੇ ਜਿੰਨੇ ਵੀ ਆ, ਬੜੇ ਉਤਸ਼ਾਹ ਦੇ ਨਾਲ ਇਹ ਮਤਲਬ ਦਿਹਾੜੇ ਨੂੰ ਮਨਾਉਂਦੇ ਆ।
ਹਾਂਜੀ। ਠੀਕ ਠੀਕ ਜੀ।
ਬਾਬੇ ਨਾਨਕ ਦਾ ਜਨਮ ਦਿਹਾੜਾ ਆ, ਕ੍ਰਿਸ਼ਨ ਮਹਾਰਾਜ ਦਾ ਜਨਮ ਦਿਹਾੜਾ ਆ।
ਕੀਤੇ ਦਰਸ਼ਨ ਤੁਸੀਂ ਅੱਜ?
ਹਾਂਜੀ।
ਕੀਤੇ ਦਰਸ਼ਨ ਤੁਸੀਂ?
ਹਾਂਜੀ ਹਾਂਜੀ, ਇਹ ਸਾਰੀ ਦਿਹਾੜੀ ਦਰਸ਼ਨ ਮੇਲੇ ਚੱਲਦੇ ਰਹੇ ਆ ਜੀ ਅੱਜ।
ਠੀਕ ਠੀਕ ਜੀ।
ਮਹਾਰਾਜ ਸੰਗਤਾਂ ਦੇ ਦਰਸ਼ਨ, ਸਿੰਘਾਂ ਦੀ ਸੇਵਾ ਪੂਰੀ ਜੀ, ਪੂਰੀ ਲੁੱਟੀ।
ਸੇਵਾ ਲੁੱਟੀ ਪੂਰੀ ਅੱਜ?
ਸਭ ਤੋਂ ਬੜਾ ਇਹੋ ਜਿਹੇ ਆਉਣ ਵਾਲੀ ਪੀੜ੍ਹੀ, ਸਾਡੇ ਬੱਚੇ ਜਿਹੜੇ ਬਹੁਤ ਜ਼ਿਆਦਾ ਸੇਵਾ ਕਰਨ ਵਿੱਚ ਭਾਵਨਾ ਰੱਖਦੇ ਜੀ।
ਠੀਕ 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 ਜੀ।
ਹਾਂ, ਇਸ ਕਰਕੇ ਇਹ ਹਰ ਸਾਲ ਦੀ ਤਰ੍ਹਾਂ ਜਿੱਥੇ ਜਿੱਥੇ ਵੀ ਸੰਗਤਾਂ ਆਉਂਦੀਆਂ ਵਾ, ਸਾਰੀਆਂ ਮਾਲਕ ਮਾਲਕ ਦੇ ਦਰਸ਼ਨ ਵਾਸਤੇ ਪੂਰੀਆਂ ਜਿਹੜੀਆਂ ਇਸ ਵੇਲੇ ਬਾਬਾ ਜੀ ਦੇ ਹੁਣ ਕੀਰਤਨ ਦਰਬਾਰ ਲੱਗੇਗਾ ਤੇ ਮਹਾਰਾਜ ਦੇ ਜਨਮ ਦਿਹਾੜੇ ਬਾਰੇ ਤੁਹਾਨੂੰ ਸਿੰਘ ਸਾਹਿਬ ਦੱਸਣਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਠੀਕ ਜੀ। ਠੀਕ ਜੀ।
ਹਾਂ।
ਤੁਸੀਂ ਵੇਖੋ, ਰਾਤ ਨੂੰ ਗੁਰਦੁਆਰਾ ਸਾਹਿਬ ਬਹੁਤ ਹੀ ਘੈਂਟ ਲੱਗਣ ਡਿਆ ਆ, ਮਤਲਬ ਵੀ ਲਾਈਟਾਂ ਲਾਈਆਂ ਨਾ ਤੇ ਬਹੁਤ ਹੀ ਘੈਂਟ ਲੱਗਣ ਡਿਆ ਆ। ਆਪਣੇ ਕੈਮਰੇ 'ਚ ਨਹੀਂ ਓਡਾ ਵਧੀਆ ਵਿਖਣ ਡਿਆ ਜਿੱਦਾਂ ਦਾ ਹੈ ਵਾ ਵੈਸੇ।
ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੇ, ਕਿਆ ਨਾਹੀ ਘਰ ਤੇਰੇ, ਕਿਆ ਨਾਹੀ ਘਰ ਤੇਰੇ, ਕਿਆ ਨਾਹੀ ਘਰ ਤੇਰੇ।
ਗੁਰਦੁਆਰਾ ਸਾਹਿਬ ਦੇ ਅੰਦਰ ਤੇ ਬਾਬੇ ਨੇ ਚੰਗੇ ਗੱਫੇ ਭਰ ਕੇ ਦਿੱਤੇ ਆ। ਪਹਿਲਾਂ ਦੇਗ ਦਾ ਗੱਫਾ, ਬਾਅਦ ਚ ਕੇਲਿਆਂ ਦੇ ਗੱਫੇ। ਇੱਧਰ ਵੇਖੋ।
ਪੰਦਰਵਾਂ।
ਹੈਂ। ਆ ਜੀ ਆਪਣੇ ਰਾਗੀ ਸਾਹਿਬ, ਇਹ ਹੁਣੇ ਕੀਰਤਨ ਕਰਕੇ ਆਏ ਆ। ਹੋਰ ਰਾਗੀ ਸਾਹਿਬ, ਘੈਂਟ ਜੀ ਕੰਮ ਫਤਿਹ। ਚਲੋ ਲਓ ਵੀ ਇੱਧਰ ਵੇਖੋ
ਚੁੱਕਣ ਨਹੀਂ ਡਿਆ ਤਿੰਨ ਫੋਨ।
ਓਏ ਹੋਏ, ਸੱਚੀ
ਚਾਚਾ।
ਆ ਵੀਡੀਓ ਆਉਣੀ ਚਾਹੀਦੀ।
ਅਸਤ ਬਾਈ ਚਲਾਉਣ। ਸੱਚੀ ਮੁੱਚੀ
ਹੈਂ ਪਾਰੀ ਆ ਗਈ, ਆ ਗਈ, ਆ ਗਈ, ਆ ਗਈ।
ਸੱਚੀ ਭਾਜੀ।
ਚਾਚਾ, ਇਹ ਕੀ ਕੰਮ ਚੱਲਣ ਡਿਆ ਵਾ?
ਬੜੀ ਹੈ ਚਾਚਾ, ਬੜੀ ਬੜੀ ਚਾਚਾ,
ਇਹ ਅਸਲ ਵਿੱਚ ਚਲਾਉਣ ਵਾਸਤੇ ਭਾਈ ਦੇ ਜੁਗਾੜ ਬਣਾਉਣਾ।
ਹਲਵਾਈ ਦਾ ਜੁਗਾੜ।
ਹਾਂਜੀ, ਹਲਵਾਈ ਦੇ ਨਾਲ ਚੱਕਰ ਘੁਮਾਉਣੇ ਨਾਲ।
ਠੀਕ ਠੀਕ ਜੀ।
ਹਾਂਜੀ।
ਆਓ ਲੈ ਬਾਜ ਬਾਜ ਨੇ ਹਲਵਾਈਆਂ ਬੜੀਆਂ ਵੱਡੀਆਂ ਫੜੀਆਂ ਵਾ।
ਦੂਰ ਤੁਹਾਨੂੰ ਚੱਕਰ ਬੜੀ ਹੈ।
ਧਿਆਨ ਨਾਲ ਬਾਜ। ਹਾਂ, ਇੱਧਰ ਵੇਖੋ ਕੇਲਿਆਂ ਦੀ ਦਾਵਤ, ਕੇਲਿਆਂ ਦੀ ਪੂਰੀ ਦਾਵਤ ਚੱਲਣ ਡਈ ਇੱਧਰ।
ਆਓ ਕੇਲੇ ਲਾ ਚਲਾ ਕੇ ਭਾਈ, ਹੋ ਜੋ ਕੇਲੇ।
ਆਓ ਵੇ ਜਸਬੀਰ ਪੂਰੀ ਸੇਵਾ ਨਿਭਾਉਣ ਡਿਆ ਵਾ।
ਸ਼ਰਮਾ ਸਾਹਿਬ ਦੇ ਦੋ ਕੇਲੇ।
ਇੱਧਰ ਲਿਆ ਓਏ। ਆ ਆਪਣੇ ਤਬਲਾ ਵਾਲੇ ਵੀਰ ਪੂਰਾ ਤਬਲਾ ਵਜਾਉਂਦੇ ਆ ਘੈਂਟ ਕਰਕੇ। ਤੇ ਆ ਜਾਓ ਹੁਣ, ਆਓ ਉੱਥੇ ਬੰਬ ਚਲਾਉਣੇ ਆ ਇਹਨਾਂ ਨੇ। ਬੰਬ ਬੰਬ ਲੈ ਕੇ ਆਏ ਲਾਦੇ ਵਾਧੂ, ਫੁੱਲ ਹੀ ਬੜਾ ਇਕੱਠਾ ਹੋਇਆ ਇੱਧਰ। ਹੀਰੇ ਭਾ, ਕੀ ਗੱਲ ਆ, ਬੜੇ ਚੁੱਪ ਕਰਕੇ ਬੈਠੇ ਜੇ?
ਕੁਛ ਨੀ ਯਾਰ, ਚੁੱਪ ਕਰਕੇ ਕੀ ਰਹਿਣਾ।
ਉਹ ਫੋਨ ਆ ਗਿਆ ਘਰੋਂ। ਆ ਚੱਕਰ ਵਾਲਾ ਬੰਬ ਵੇਖਣ ਲਈ ਪੂਰੀ ਜਨਤਾ ਆ ਗਈ ਆ ਇੱਥੇ, ਕਿਉਂਕਿ ਇਹ ਬੰਬ ਚੱਲਣ ਲੱਗਾ ਵਾ ਚੱਕਰ ਵਾਲਾ। ਆਹ ਵੇਖੋ, ਬਹੁਤ ਹੀ ਘੈਂਟ।
ਬੱਸ ਕਰ, ਹੈ ਨਹੀਂ ਫਾਇਦਾ। ਛੱਬਲ ਗਿਆ ਕਿਹਾ।
ਜਦੋਂ ਆਂਦੇ ਚੱਲਦਾ ਵਾ ਤੇ ਬਹੁਤ ਹੀ ਘੈਂਟ ਲੱਗਦਾ ਵਾ। ਕਿਉਂ ਮੀਤ, ਸਹੀ ਆ?
ਪਤਾ ਲੱਗ ਜੂਗਾ ਤੈਨੂੰ ਵੀ।
ਹੁਣੇ ਵੇਖ ਲੈਂਦੇ ਆ। ਅੱਗ ਤੇ ਲੱਗਣ ਨਹੀਂ ਡਈ, ਘੰਟਾ ਹੋ ਗਿਆ ਵੈਸੇ ਤੇ। ਬਲੋ
ਹੋ ਗਿਆ ਮੂੰਹ।
ਏਦਾਂ ਹੀ ਕਹਿਣਾ ਚਾਹੀਦਾ ਵਾ। ਤੇ ਕਾਫੀ ਸੰਗਤ ਆ ਗਈ ਆ ਆਹੀ ਹਲਵਾਈਆਂ ਹਲਵਾਈਆਂ ਵੇਖਣ।
ਸੰਗਤ ਆ ਗਈ ਵੇਖ ਆ ਗਈ।
ਉਹ ਆ ਆਪਣੇ ਹੀਰੇ ਭਾਜੀ ਦਾ ਤੇ ਤੁਹਾਨੂੰ ਪਤਾ ਵਾ, ਇਹ ਉਹਨਾਂ ਦਾ ਛੋਟਾ ਬੇਟਾ ਆ ਜਿਹਦਾ ਨਾਂ ਆ ਕਾਰਤਿਕ। ਹੈਂ, ਹੋਰ ਕਾਰਤਿਕ ਕੀ ਹਾਲ ਈ?
ਠੀਕ ਹੈ।
ਠੀਕ ਆ। ਇੱਥੇ ਕਰਨ ਆਇਆ ਵਾ?
ਬੰਬ ਵੇਖਣ।
ਬੰਬ ਵੇਖਣ ਤੇ ਚੱਲਣ ਨਹੀਂ ਡੇ?
ਨਹੀਂ।
ਚਲਾ ਫਿਰ ਜਾ, ਗਾਰੀ ਹੋ ਕੇ ਤੂੰ ਚਲਾ। ਹੈਂ,
ਮੈਂ ਨਹੀਂ ਚਲਾਉਣਾ।
ਉਹ ਲੈ ਵੀ ਮਿੱਤਰੋ, ਇੱਥੇ ਇੱਕ ਹੋਰ ਜਿਹੜਾ ਦੁਸ਼ਹਿਰੇ ਤੇ ਨਹੀਂ ਆ ਬੰਬ ਜਿਹਾ ਚੱਲਦਾ ਹੁੰਦਾ, ਇਹ ਵੀ ਲਾਤਾ ਵਾ। ਹੁਣੇ ਵੇਖਦੇ ਆ ਭਲਾ ਕਿੱਦਾਂ ਚੱਲਦਾ ਵਾ।
ਅਨਾਰ।
ਅਨਾਰ ਕਹਿੰਦੇ ਇਹਨੂੰ ਉਮੀਦ। ਠੀਕ ਆ। ਆ ਪਹਿਲੀ ਹਲਵਾਈ ਚੱਲਣ ਲੱਗੀ ਆ। ਉਹ ਪਹਿਲੀ ਹਲਵਾਈ ਉਹ ਚੱਲੀ ਉਹ। ਓਹੋ, ਆ ਇੱਕ ਹੋਰ ਹਲਵਾਈ, ਇਹ ਵੀ ਵਿੰਗੀ ਜੀ ਮੇਰੇ ਹਿਸਾਬ ਨਾਲ ਜਾਊਗੀ ਜਿੱਦਾਂ ਦੀ ਹੈ ਵਾ। ਹੁਣੇ ਵੇਖਦੇ ਆ। ਹੈਂ, ਨਹੀਂ ਇਹ ਤਾਂ ਹੀ। ਚਲੋ ਜੀ, ਹੁਣ ਹਲਵਾਈਆਂ ਦਾ ਇਦਾਂ ਸਿਲਸਿਲਾ ਚਾਲੂ ਹੋਣ ਡਿਆ ਵਾ।
ਗੰਗਾ ਸਿੰਘ।
ਫਾਈਨਲੀ ਅੱਗ ਲਾ ਲੱਗਣ ਲੱਗੀ ਆ। ਉਹ ਲਾਤੀ ਉਹ।
ਇਹ ਸੋਚਦਾ ਗੱਲ।
ਇਹ ਆਂਦੇ ਠਾਹ ਠੂ ਕਰਦਾ ਹੁੰਦਾ।
ਚਾਚਾ ਬਹੁਤ ਤੇਜ਼ ਹੁੰਦਾ ਠਾ।
ਹੈਂ, ਹੋਰ ਇਹਨੇ ਕੰਨ ਕੋਲੇ ਕਰ ਦਿੰਦੇ ਅੱਧੇ।
ਪੱਕੀ ਗੱਲ ਆ?
ਬੜੀ
ਓਏ ਬੱਲੇ
ਬੱਲੇ।
ਆਏ ਹਾਏ, ਉਹ ਲੈ ਬੁੱਝ ਗਿਆ ਵਾ। ਨਹੀਂ ਨਹੀਂ, ਹੈ ਹੀ ਹੈ ਹੀ ਇੱਕ ਚ ਜਾਨ ਹੈ ਹੀ।
ਅੱਗੇ ਜਾ।
ਜਾਂ ਸਾਰਿਆਂ ਸਾਰਿਆਂ ਦੇ ਕੰਨ ਅੱਧੇ ਡਰ ਗਏ।
ਸਾਰਿਆਂ ਕੱਚਿਆਂ ਦਾ ਹੀ ਹੋਇਆ ਵਾ ਤਾਂ ਇੰਨਾ ਖੜਾ ਗਈ। ਫੁੱਲ ਵੀ ਲੱਗ ਗਿਆ ਜੀ।
ਲਓ ਵੀ ਸਾਹਮਣੇ ਇੱਧਰ ਚੱਕਰ ਵੀ ਚੱਲ ਗਿਆ ਜੇ। ਚੱਕਰ ਚੱਲ ਗਿਆ ਪਰ ਘੁੰਮਿਆ ਨਹੀਂ, ਘੁੰਮਿਆ ਨਹੀਂ, ਘੁੰਮ ਗਿਆ, ਘੁੰਮ ਗਿਆ, ਘੁੰਮ ਗਿਆ ਈ। ਓਏ ਹੋਏ ਹੋਏ, ਬਹੁਤ ਹੀ ਘੈਂਟ ਈ। ਸ਼ਾਵਾ, ਨਜ਼ਾਰਾ ਆ ਗਿਆ ਵੇਖਣ ਦਾ। ਉਹ ਬੱਲੇ ਓਏ।
ਬੱਲੇ।
ਓਏ ਹੋਏ ਹੋਏ।
ਆ ਵੀ ਅੱਗ ਪੈ ਗਈ। ਉਹ ਵੀ ਲੱਗ।
ਓਏ ਹੋਏ ਓਏ, ਆ ਤੇ ਹੱਥ ਹੀ ਕੰਮਣ ਡਿਆ ਪੈਂਦਾ ਈ। ਬਹੁਤ ਘੈਂਟ। ਕਾਫੀ ਸੰਗਤ ਆ ਗਈ ਆ ਵੈਸੇ ਵੇਖਣ ਤੇ ਵੀ ਆ ਸੰਗਤ। ਓਏ ਨਜ਼ਾਰਾ ਚੰਗਾ ਇੱਥੇ ਤੇ ਚੰਗੀ ਹੱਥ ਪੈਣੀ। ਉਹ ਇੱਕ ਹੋਰ ਹੀ ਉਹ ਚੱਕਰ।
ਦੋ ਤਿੰਨ।
ਤਿੰਨ ਆ ਬਾ, ਠੀਕ ਆ।
ਬਤਾਈਓ।
ਹੈਂ?
ਬਤਾਈਓ।
ਵੱਡਾ ਆ ਉਹ, ਤੁਹਾਡਾ ਭਲਾ ਹੋ ਜੇ ਫਿਰ।
ਬਤਾਈਓ ਚੱਕਰ।
ਇੱਕ ਹੋਰ ਹੈਗਾ।
ਕਹਿੰਦੇ ਆ ਵੱਡਾ ਚੱਕਰ ਚੱਲ ਗਿਆ ਆ।
ਉਹ ਮੈਂ ਤੇ ਪਤਾ ਚੱਲ ਗਿਆ।
ਤੇ ਉਹ ਹਲਵਾਈ ਵੀ ਉੱਤੇ ਚਲਾਤੀ ਉਹ। ਵੱਡਾ ਚੱਕਰ ਚੱਲ ਗਿਆ ਆ।
ਬਤਾ ਚੱਕਰ।
ਭੱਗੀ ਚਾਚੇ ਨੇ ਆਪਣੇ ਨੇ ਫੜਿਆ ਆ।
ਕਿਆ ਹੈ?
ਬੱਲੇ ਬੱਬੂ ਉਧਰ ਹਲਵਾਈਆਂ ਵੀ ਚਲਾਉਣ ਡਿਆ। ਉਹ ਤੇਰਾ ਭਲਾ ਹੋਏ, ਬੰਬ ਵੀ ਚੱਲਦਾ ਇਹਦਾ।
ਆਹੋ।
ਓ
ਵੱਡਾ ਚੱਕਰ ਚੱਲ ਗਿਆ।
ਬੜਾ ਘੈਂਟ ਹੀ ਓਏ ਆ।
ਵੱਡਾ ਚੱਕਰ।
ਓਏ।
ਆ ਵੱਡਾ ਚੱਕਰ।
ਛਤਰੀ ਬਣੀ ਹੋਏ ਇੱਕ ਪੂਰੀ। ਕੈਮਰੇ 'ਚ ਓਡਾ ਵਧੀਆ ਲੱਗਣ ਡਿਆ ਜਿੱਦਾਂ ਵੇਖ ਕੇ ਲੱਗਣ ਡਿਆ ਅੱਜ।
ਬੋਲੇ
ਸਤਿ ਸ੍ਰੀ ਅਕਾਲ। ਅਸਤਬਾਜੀ ਵੇਖਣ ਆਈ ਸੰਗਤ। ਇੱਧਰ ਵੇਖੋ, ਉਹ ਲੈ ਸਾਹਮਣੇ ਪਹਿਲਾਂ ਹਲਵਾਈਆਂ ਤੇ ਵੇਖੋ ਕਿੰਨੀਆਂ ਵਾ। ਇੱਧਰ ਬਾਕੀ ਸੰਗਤ ਹੈਂ।
ਯੋਗਦਾਨ ਬੜਾ ਉੱਤਮ ਵੱਡਾ ਹੈ।
ਪਰਾਂ ਹੋ ਵੇ ਲੈਂਦੇ।
ਬੱਬੂ ਡਿਆ ਈ ਓ। ਇੱਥੇ ਮੁਕਾਬਲਾ ਤਗੜਾ ਹੋ ਗਿਆ ਵਾ, ਹਰਸ਼ ਦਾ ਤੇ ਰੋਹਿਤ ਦਾ ਪੰਜਾਂ ਦੇ ਲੱਗਣ ਲੱਗਾ ਵਾ।
ਮੇਰੀ ਗੱਲ ਸੁਣੋ, ਮੈਂ ਹਾਰ ਗਿਆ, ਠੀਕ ਆ, ਤੇ ਮੈਂ ਮੈਂ ਪਕੜੀ
ਇੱਕ ਬੰਨੇ ਇੱਕ ਬੰਨੇ।
ਪਹਿਲਾਂ ਹਾਰ ਮੰਨ ਲਈ।
ਪਰ ਇੱਕ ਗੱਲ ਇਹ ਹੈਗੀ ਓ, ਇਹ ਜਿੰਮ ਲਾਉਣ ਜਾਂਦਾ ਈ, ਉਹ ਡੱਬੇ ਵੀ ਖਾਂਦਾ ਈ।
ਕਮੈ ਕਮੈਂਟਰ ਆਇਆ, ਕਮੈਂਟਰ ਆਇਆ।
ਜੋਗੀ ਦੋਵੇਂ ਭਾਈ।
ਕੌਣ ਕੌਣ ਆ ਪਹਿਲਾਂ?
ਹਰਸ਼ ਵੈਸ ਰੋਹਿਤ।
ਇੱਕ, ਦੋ, ਤਿੰਨ।
ਇੱਕ ਹਫ਼ਤੇ ਬਾਅਦ, ਇੱਕ ਮਹੀਨੇ ਬਾਅਦ।
ਬੱਲਾ ਬੱਲਾ, ਦੋਵਾਂ ਨੇ ਪੂਰੀ ਜਾਨ ਲਾਤੀ। ਹਰਸ਼ ਪੂਰਾ ਹਿੱਲਣ ਡਿਆ ਵਾ।
ਹਰਸ਼ ਨਹੀਂ ਕੰਬਦੇ, ਰੋਹਿਤ ਉਹਨਾਂ ਦਾ ਮੂੰਹ ਬੰਦ ਆਇਆ।
ਜੋਗੀ ਬੰਟੀ ਹੋਈ ਥੱਲੇ ਆਉਂਦੇ ਹੋਏ।
ਰਾਜ ਅੰਕਲ ਜਿੰਦਾਬਾਦ, ਰਾਜ ਅੰਕਲ ਜਿੰਦਾਬਾਦ, ਰਾਜ ਅੰਕਲ ਜਿੰਦਾਬਾਦ।
ਕਿੰਨੇ ਲਾਉਣਾ ਪੰਜਾ ਦਾ?
ਕਹਿੰਦੇ ਇੱਕ ਬੰਨੇ ਮਾਮਾ ਤੇ ਦੂਜੇ ਬੰਨੇ ਝੀਰ। ਜਿਹੜਾ ਜਿਹੜਾ ਜਿੱਤੇਗਾ ਖਾਊਗਾ ਖੀਰ।
ਰੋਹਿਤ ਕਾਲੀਆ, ਕਾਲੀਆ।
ਬੱਲੇ ਰਾਜੇ ਓਏ ਓ।
ਜਿਮ ਵਾਲੇ ਜਿੱਤ ਗਏ।
ਓਏ।
ਹੁਣ ਜਸ਼ਨ ਤੂੰ ਲਾ। ਇਹ ਚੇਲੇ ਆਪਣੇ ਸਾਰੇ ਰਾਜੇ, ਇਹਨਾਂ ਨੂੰ ਦੱਸ।
ਓਏ ਓਏ, ਹੁਣ ਹੁਣ ਗੁਰਜੋ ਗੁਰਜੋਤ ਦੇ ਹਰ ਬੰਦਾ ਹੋਊਗਾ।
ਓਏ ਓਏ, ਜੋ ਸਹੀ।
ਚਲੋ।
ਹਰਗੁਣ।
ਓ।
ਰਵੀ ਦਾ ਤੇ ਗੁਰਜੋਤ ਦਾ ਲੱਗੂਗਾ।
ਓਏ, ਆ ਕੀ ਧੱਕਾ ਘੰਟੇ ਉਹਦੇ ਨਾਲ।
ਓਏ ਜਸ਼ਨ ਹਾਰ ਜੀ ਵੇਲਾ ਯਾਰ।
ਇੱਕ ਬੰਨੇ ਲਾਲੀ, ਦੂਜੇ
ਓ ਜੀ ਓ ਮੋਦੀ।
ਹੁਣ ਅਭੀ ਅਭੀ।
ਮਿੱਤਰੋ, ਕਰਦੇ ਆ ਇੱਥੇ Vlog the and. ਤੇ ਅੱਜ ਦਾ ਕਿਦਾਂ ਦਾ Vlog ਲੱਗਾ, ਕਮੈਂਟ 'ਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਤੁਹਾਨੂੰ ਪਤਾ ਹੀ ਆ ਵੀ ਮੇਰੀ ਅੱਖਾਂ ਤਾਂ ਖੁੱਲ੍ਹਣ ਨਹੀਂ ਡਈਆਂ, ਇਹਦਾ ਮਤਲਬ ਆ ਵੀ ਨੀਂਦ ਆਉਣ ਡਈ ਆ। ਤੇ ਚਲੋ, ਵੀਡੀਓ ਨੂੰ ਕਰੋ ਲਾਈਕ ਤੇ ਚੈਨਲ ਕਰੋ ਸਬਸਕ੍ਰਾਈਬ। ਮਿਲਦੇ ਆ ਨੈਕਸਟ Vlog 'ਚ।